ਇਹ ਨਵਾਂ ਨਹੀਂ ਹੈ ਕਾਨੂੰਨ ਕੋਈ। ਇਹ 2021 ਦੇ ਵਿੱਚ ਦਾ ਆਨਲਾਈਨ ਸਿਕਿਉਰਿਟੀ ਸੇਫਟੀ ਐਕਟ ਸੀ ਮੇਰੇ ਖਿਆਲ, ਤੇ ਉਹਦੇ ਵਿੱਚ ਅਮੈਂਡਮੈਂਟ ਆ ਵੀ Online Safety Amendment Social Media Minimum Age Act 2024, ਪਿਛਲੇ ਸਾਲ ਪਾਰਲੀਮੈਂਟ 'ਚ ਸਟੇਜ ਹੋਇਆ ਸੀ ਤੇ ਇਸ ਸਾਲ ਇਹ ਪਾਸ ਹੋ ਗਿਆ। ਸੋ ਕਿਸੇ ਵੀ ਤਰੀਕੇ ਨਾਲ ਮੈਂ ਇਸ ਨਿੱਜੀ ਤੌਰ ਤੇ ਜੇ ਮੈਂ ਕਹਾਂ ਵੀ ਮੈਂ ਸਹਿਮਤ ਨਹੀਂ ਹਾਂ।
ਤੁਸੀਂ ਬਿਲਕੁਲ ਜੀ, ਬਿਲਕੁਲ।
ਇਹ ਸਹਿਮਤ ਨਹੀਂ ਆ, ਸਿਰਫ ਅੱਖਾਂ ਪੂੰਝੀਆਂ ਗਈਆਂ ਨੇ ਪੇਰੈਂਟਸ ਦੀਆਂ, ਵੋਟ ਰਾਜਨੀਤੀ ਕੀਤੀ ਗਈ ਹੈ। ਕਾਰਪੋਰੇਟ ਨੂੰ ਚਾਹੀਦਾ ਸੀ ਜਿਹੜੇ ਵੱਡੇ ਵੱਡੇ ਘਰਾਣੇ ਨੇ, ਜਿਨ੍ਹਾਂ ਦੇ ਇਹ ਪਲੇਟਫਾਰਮ ਨੇ, ਉਹਨਾਂ ਤੇ ਰਿਸਟ੍ਰਿਕਸ਼ਨਸ ਲਾਉਂਦੇ ਵੀ ਭਾਈ ਉਹ ਟ੍ਰੈਫਿਕ ਉਧਰ ਸੁੱਟਿਆ ਹੀ ਨਾ ਜਾਵੇ। ਏਜ ਸੈਗਮੈਂਟ ਨੂੰ ਧਿਆਨ 'ਚ ਰੱਖ ਕੇ ਸਿਰਫ ਉਹੀ ਵੀਡੀਓਜ਼, ਉਹੀ ਟ੍ਰੈਫਿਕ ਉਹਨਾਂ ਬੱਚਿਆਂ ਵੱਲ ਜਾਵੇ ਜਿਹੜਾ ਉਹਨਾਂ ਦੀ ਏਜ ਦੇ ਮੁਤਾਬਕ ਸਹੀ ਹੈ।
ਹਾਂ, ਕੁਛ ਇਦਾਂ ਸੈੱਟ ਕਰ ਦਿਓ।
ਈਜ਼ੀਲੀ ਸੈੱਟ ਹੋ ਸਕਦਾ ਸਰ।
ਬਿਲਕੁਲ। ਪੰਜਾਬੀ 'ਚ ਇੱਕ ਕਹਾਵਤ ਹੈ, ਮੈਂ ਕਿਹਾ ਸਰ, ਕਿ ਰੋਟੀ ਜ਼ਿਆਦਾ ਖਾਓਗੇ ਉਹ ਵੀ ਨੁਕਸਾਨ ਕਰੂਗੀ, ਪਰ ਜ਼ਹਿਰ ਥੋੜੀ ਮਾਤਰਾ 'ਚ ਖਾਓਗੇ ਉਹ ਵੀ ਫਾਇਦਾ ਕਰੂਗੀ। ਤਾਂ ਆਪਾਂ ਨੂੰ ਹੀ ਚਾਹੀਦਾ ਕੰਟਰੋਲ ਕਰਨਾ ਆਪਣੇ ਬੱਚਿਆਂ ਨੂੰ। ਸਰਕਾਰ ਦਾ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਇਹ ਫੈਸਲਾ ਗਲਤ ਹੈ।
ਬਿਲਕੁਲ ਗਲਤ ਹੈ ਸਰ।
ਨਾ।
ਤੁਸੀਂ ਦੇਖੋ, ਤੁਸੀਂ ਗਲਫ ਕੰਟਰੀਜ਼ ਲੈ ਲਓ, ਤੁਸੀਂ ਅਮਰੀਕਾ ਲੈ ਲਓ, ਤੁਸੀਂ ਫਰਾਂਸ ਲੈ ਲਓ, ਤੁਸੀਂ ਯੂਕੇ ਲੈ ਲਓ, ਈਵਨ ਚਾਈਨਾ। ਚਾਈਨਾ ਦੇ ਵਿੱਚ ਕਾਨੂੰਨ ਹੈ ਹੀ। ਸੋਸ਼ਲ ਮੀਡੀਆ ਤੇ ਰਿਸਟ੍ਰਿਕਸ਼ਨਸ ਨੇ ਬੱਚਿਆਂ ਵਾਸਤੇ, ਲੇਕਿਨ ਉੱਥੇ ਡਿਫਰੈਂਟ ਤਰੀਕੇ ਨਾਲ ਹੈ। ਇੱਕ ਤਾਂ ਪੇਰੈਂਟਸ ਦੀ ਗਾਈਡੈਂਸ ਹੈ ਉੱਥੇ ਨਾਲ, ਦੂਜਾ ਉੱਥੇ ਹੈ ਵੀ ਸਕਰੀਨ ਟਾਈਮ ਹੈ ਜਿਹੜਾ ਉਹ ਜਾਂਦਾ ਪੇਰੈਂਟਸ ਕੋਲੇ ਕਿ ਸਾਡਾ ਬੱਚਾ ਇੰਨਾ ਸਮਾਂ ਸਕਰੀਨ ਤੇ ਰਿਹਾ। ਜਿਹੜੀਆਂ ਜਿਹੜੀਆਂ ਸੌਫਟਵੇਅਰ ਨਾਲ ਹੱਲ ਕੀਤੀਆਂ ਜਾ ਸਕਦੀਆਂ ਸੀ ਚੀਜ਼ਾਂ ਬੱਚਿਆਂ ਨੂੰ, ਉਹ ਤੁਸੀਂ ਇਹ ਬੈਨ ਕਰਕੇ। ਇੱਕ ਹੋਰ ਤੁਸੀਂ ਦੇਖੋ, ਤੁਸੀਂ ਵੀ ਕਿਸੇ ਟਾਈਮ ਤੇ ਬੱਚੇ ਰਹੇ ਹੋ, ਤੁਹਾਡੇ ਵੀ ਬੱਚੇ ਹੈਗੇ ਨੇ। ਜਿਸ ਚੀਜ਼ ਪ੍ਰਤੀ ਬੱਚੇ ਨੂੰ ਰੋਕਿਆ ਜਾਂਦਾ ਹੈ, ਬੱਚਾ ਉਹ ਜ਼ਰੂਰ ਕਰਦਾ ਹੈ।
ਕਰਦਾ, ਬਿਲਕੁਲ ਸੱਚੀ ਗੱਲ।
ਉਹਦੇ ਪ੍ਰਤੀ ਕਿਉਰਿਓਸਿਟੀ ਉਹਦੀ ਜ਼ਿਆਦਾ ਵੱਧਦੀ ਹੈ, ਕਿਉਂਕਿ ਸਿੰਪਲ ਬਿਜਲੀ ਦਾ ਨਿੱਕਾ ਜਿਹਾ ਬਲਬ ਇੱਥੇ ਲੱਗਿਆ ਹੋਵੇ ਨਾ ਪਲੱਗ, ਛੋਟੇ ਬੱਚੇ ਨੂੰ ਕਹਿ ਦਈਏ ਵੀ ਇੱਧਰ ਨਹੀਂ ਉਂਗਲ ਕਰਨੀ, ਹਾਈ ਹੋ ਜਾਏਗੀ, ਉਹ ਬੱਚਾ ਲੰਘਦੇ ਟੱਪਦੇ ਜ਼ਰੂਰ ਉਂਗਲ ਲਾ ਕੇ ਦੇਖੂਗਾ।
ਬਿਲਕੁਲ।
ਹੁਣ ਤੁਸੀਂ ਇਹ ਬੈਨ ਕਰਕੇ ਤਾਂ ਉਲਟਾ ਕਿਉਰਿਓਸਿਟੀ ਪੈਦਾ ਕਰ ਰਹੇ ਹੋ, ਬੱਚਿਆਂ ਨੂੰ ਕ੍ਰੀਏਟੀਵਿਟੀ ਤੋਂ ਰੋਕ ਰਹੇ ਹੋ। ਇਹਨੂੰ ਜਾਣਕਾਰੀ ਦੇਣਾ, ਇਹਦੇ ਪ੍ਰਤੀ ਅਵੇਕਨਿੰਗ ਦੇਣਾ ਜ਼ਿਆਦਾ ਜ਼ਰੂਰੀ ਸੀ, ਚਾਹੇ ਉਹ ਪੇਰੈਂਟਸ ਦੇ ਰਾਹੀਂ ਦਿੰਦੇ, ਚਾਹੇ ਉਹ ਸੋਸ਼ਲ ਮੀਡੀਆ ਕਲਾਸਾਂ ਦੇ ਵਿੱਚ ਪੜ੍ਹਾਇਆ ਜਾਂਦਾ। ਤੁਸੀਂ ਜਾਂ ਸਭ ਤੋਂ ਵਧੀਆ ਹੱਲ ਤਾਂ ਇਹਦਾ ਇਹੀ ਸੀ ਵੀ ਭਾਈ ਉਹਨਾਂ ਕੋਲੇ ਉਮਰ ਦੇ ਹਿਸਾਬ ਨਾਲ ਟ੍ਰੈਫਿਕ ਜਾਵੇ, ਉਮਰ ਦੇ ਹਿਸਾਬ ਨਾਲ ਮਟੀਰੀਅਲ ਜਾਵੇ। ਇਹ ਪਿੱਛੇ ਈਜ਼ੀਲੀ ਸੌਫਟਵੇਅਰ ਦੇ ਰਾਹੀਂ ਸੈਟਿੰਗ ਕੀਤੀ ਜਾ ਸਕਦੀ ਹੈ। ਸੌਫਟਵੇਅਰ ਦੇ ਜਿਹੜੇ ਲੋਕ ਨੇ, ਜਿਹੜੇ ਜਾਣਦੇ ਨੇ ਇਸ ਚੀਜ਼ ਨੂੰ, ਉਹ ਇਸ ਗੱਲ ਨਾਲ ਸਹਿਮਤ ਹੋਣਗੇ। ਕਿਉਂ ਨਹੀਂ ਕੀਤਾ ਗਿਆ ਇਹ? ਕਿਉਂਕਿ ਉਹ ਸਾਰੇ ਕਾਰਪੋਰੇਟ ਬਿਜ਼ਨੈਸਿਸ ਨੇ, ਬਹੁਤ ਵੱਡੇ ਵੱਡੇ ਬਿਜ਼ਨੈਸਿਸ ਨੇ, ਉਹ ਤਾਂ ਸਰਕਾਰਾਂ ਚਲਾ ਰਹੇ ਨੇ ਤੇ ਬਣਾ ਰਹੇ ਨੇ। ਉਹਨਾਂ ਵੱਲ ਉਂਗਲ ਨਹੀਂ ਚੱਕੀ ਗਈ। ਵੋਟ ਰਾਜਨੀਤੀ ਖੇਡ ਕੇ ਪੇਰੈਂਟਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਕਰਕੇ ਮਤਲਬ ਮੈਨੂੰ ਤਾਂ ਇਹ ਬਿਲਕੁਲ ਹੀ ਕਾਨੂੰਨ ਮਤਲਬ ਬਿਲਕੁਲ ਥੋਥਾ ਲੱਗਿਆ। ਅਲਟੀਮੇਟਲੀ ਤੁਸੀਂ ਦੇਖਿਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਰੀਵਿਜ਼ਿਟ ਕਰਨਾ ਪਏਗਾ ਇਹਦੇ ਤੇ।
ਹਾਂ।